ਚੰਡੀਗੜ੍ਹ ਦੇ ਵਿੱਚ ਧੱਕਾ ਹੋਇਆ, ਚੰਡੀਗੜ੍ਹ ਦੀ ਚੋਣ ਦੇ ਵਿੱਚ ਧੱਕਾ ਹੋਇਆ ਸੀ। ਧੱਕਾ ਤਾਂ ਪਹਿਲੇ ਦਿਨ ਤੋਂ ਸ਼ੁਰੂ ਹੋ ਗਿਆ ਤੇ ਵੀਡੀਓਗ੍ਰਾਫੀ 'ਚ ਜੋ ਕੁਝ ਹੋਇਆ ਉਹ ਸਭ ਨੇ ਦੇਖਿਆ, ਤੁਸੀਂ ਦੇਖਿਆ, ਮੈਂ ਦੇਖਿਆ। ਗਲਤੀ ਤਾਂ ਆਮ ਆਦਮੀ ਪਾਰਟੀ ਤੋਂ ਇਹ ਵੀ ਹੋਈ ਨਾ, ਜਦੋਂ ਪਟੀਸ਼ਨ ਪਾਈ ਸੀ ਹਾਈ ਕੋਰਟ 'ਚ, ਪ੍ਰੈਜ਼ਾਈਡਿੰਗ ਅਫਸਰ ਕੋਈ ਨਿਰਪੱਖ ਮੰਗ ਕਰਦੇ, ਇਹਨਾਂ ਨੇ ਮੰਗ ਨਹੀਂ ਕੀਤੀ। ਟਿੱਪਣੀਆਂ ਬੜੀਆਂ ਸਖਤ ਪਿਆਰੇ ਦਰਸ਼ਕੋ ਕੀਤੀਆਂ, ਜਿਹਦੇ ਕਰਕੇ ਮੈਂ ਕਹਿੰਦਾ ਵੀ ਕਈ ਵਾਰੀ ਠੰਡਕ ਪਹੁੰਚਦੀ ਹੈ ਇਸ ਸਿਸਟਮ 'ਚ ਜਿੱਥੇ ਇਨਸਾਫ ਮਿਲਣਾ ਬਹੁਤ ਔਖਾ ਹੈ। ਉੱਨੀ ਫਰਵਰੀ ਨੂੰ ਬੁਲਾ ਲਿਆ ਉਹਨਾਂ ਨੂੰ, ਉੱਨੀ ਫਰਵਰੀ ਨੂੰ ਸੁਪਰੀਮ ਕੋਰਟ ਨੇ ਕਾਲ ਕਰ ਲਿਆ। ਹੁਣ ਉਹ ਨਹੀਂ ਬਚਦਾ, ਵੈਸੇ ਲੱਗ ਨਹੀਂ ਰਿਹਾ ਕਿ ਉਹ ਬਚ ਜਾਊਗਾ। ਅੱਠ ਬੈਲਟ ਪੇਪਰ ਜਿਹੜੇ ਉਹਨੇ ਕੀਤੇ ਆ ਗੜਬੜ। ਪਾਰਟੀਆਂ ਨੂੰ ਕੁਝ ਫਰਕ ਨਹੀਂ ਪੈਂਦਾ ਹੁੰਦਾ। ਜਦੋਂ ਤੁਹਾਡੇ ਜਿਹੜਾ ਬੰਦਾ ਨਾ ਸਿਆਸਤ ਚ ਆਉਂਦਾ, ਉਹਦੀ ਪਹਿਲੀ ਸ਼ਰਤ ਹੈ ਕਿ ਉਹ ਢੀਠ ਹੋ ਜੇ, ਉਹ ਢੀਠ ਹੋ ਜਾਂਦਾ। ਇਸ ਚੋਣ ਕਾਰਨ ਹੀ ਗਵਰਨਰ ਨੂੰ ਉੱਥੋਂ ਜਾਣਾ ਪਿਆ, ਬਨਵਾਰੀ ਲਾਲ ਪੁਰੋਹਿਤ ਨੂੰ। ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਚੰਡੀਗੜ੍ਹ ਦੇ ਮੇਅਰ ਦੀ ਚੋਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀਆਂ ਜਿਹੜੀਆਂ ਤਲਖ ਟਿੱਪਣੀਆਂ ਨੇ, ਉਹ ਸੱਚਮੁੱਚ ਹੀ ਦਿਲ ਨੂੰ ਕੁਛ ਰਾਹਤ ਪਹੁੰਚਾਉਂਦੀਆਂ ਨੇ ਜਾਂ ਠੰਡਕ ਪਹੁੰਚਾਉਂਦੀਆਂ ਨੇ ਕਿ ਹਲੇ ਕੁਛ ਹੈ ਆਸ, ਆਸ ਦੀ ਕਿਰਨ ਹੈ, ਜਿਉਂਦੀ ਹੈ। ਇਹਦੀ ਇਹ ਗੱਲ ਕਰਨੀ ਅੱਜ ਆਪਾਂ। ਲੇਕਿਨ ਉਸ ਤੋਂ ਪਹਿਲਾਂ ਫੇਰ ਇੱਕ ਵਾਰ ਉਹੀ ਅਪੀਲ ਜਿਹੜੀ ਅਕਸਰ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਕਿ ਪਿਆਰੇ ਦਰਸ਼ਕੋ, ਜੇ ਅਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਆਪਾਂ ਗੱਲ ਕਰੀਏ ਜਿਹੜੀ ਚੋਣ ਨੂੰ ਲੈ ਕੇ, ਮੇਅਰ ਦੀ ਚੋਣ ਨੂੰ ਲੈ ਕੇ ਜੋ ਧਾਂਦਲੀ ਹੋਈ ਸੀ। ਦੇਖੋ, ਪਹਿਲੀ ਵਾਰ ਤੁਸੀਂ ਜਿਹੜੇ ਮੇਰੇ ਪਿਛਲੀਆਂ ਵੀਡੀਓਜ਼ ਵੀ ਦੇਖ ਸਕਦੇ ਹੋ, ਮੈਂ ਇਹ ਗੱਲ ਕਹੀ ਸੀ ਕਿ ਕੋਸ਼ਿਸ਼ ਕਰੀਦੀ ਹੈ ਜਦੋਂ ਕੈਮਰੇ ਦੇ ਸਾਹਮਣੇ ਆਉਂਦੇ ਆ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਰਦਿਆਂ ਯਾਦ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਇਹ ਗੱਲ ਕਰਦੇ ਹਾਂ, ਕਿਸੇ ਦੇ ਹੱਕ 'ਚ ਜਾਵੇ, ਕਿਸੇ ਦੇ ਵਿਰੋਧ 'ਚ ਜਾਵੇ, ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਅਸੀਂ ਉਹ ਗੱਲ ਕਹਿਣ ਦੀ ਕੋਸ਼ਿਸ਼ ਕਰਦੇ ਹਾਂ। ਉਦੋਂ ਮੈਂ ਕਿਹਾ ਸੀ, ਦੇਖੋ ਬਹੁਤ ਸਾਰੀਆਂ ਗੱਲਾਂ ਆਮ ਆਦਮੀ ਪਾਰਟੀ ਦੇ ਖਿਲਾਫ ਜਾਂਦੀਆਂ ਨੇ ਜਦੋਂ ਅਸੀਂ ਬੋਲਦੇ ਹਾਂ, ਪਰ ਚੰਡੀਗੜ੍ਹ ਦੇ ਵਿੱਚ ਧੱਕਾ ਹੋਇਆ, ਚੰਡੀਗੜ੍ਹ ਦੀ ਚੋਣ ਦੇ ਵਿੱਚ ਧੱਕਾ ਹੋਇਆ ਸੀ। ਧੱਕਾ ਤਾਂ ਪਹਿਲੇ ਦਿਨ ਤੋਂ ਸ਼ੁਰੂ ਹੋ ਗਿਆ ਸੀ।
ਜਦੋਂ ਅਠਾਰਾਂ ਜਨਵਰੀ ਨੂੰ ਮੇਅਰ ਦੀ ਚੋਣ ਹੋਣੀ ਸੀ, ਜਿਹੜਾ ਪ੍ਰੈਜ਼ਾਈਡਿੰਗ ਅਫਸਰ ਬਣਾਇਆ ਉਹਦੀ ਢੂਈ ਦੁਖਣ ਲੱਗ ਗਈ। ਹੁਣ ਢੂਈ ਦੁਖਣ ਦਾ ਬਹਾਨਾ ਸੀ, ਉਹ ਤਾਂ ਸਭ ਨੂੰ ਹੀ ਪਤਾ ਸੀ, ਪਰ ਹੁਣ ਕਹਿ ਕੁਛ ਨਹੀਂ ਸਕਦੇ। ਚੰਡੀਗੜ੍ਹ ਹੈ, ਡਾਕਟਰ ਉੱਥੋਂ ਦੇ ਨੇ, ਡਾਕਟਰਾਂ ਨੇ ਉੱਥੇ ਦਾਖਲ ਕਰਤਾ ਤੇ ਕਹਿੰਦੇ ਜੀ ਇਹਦੇ ਬੈਕ ਏਕ ਹੈ। ਚਲੋ ਉਹਦੇ ਬਾਰੇ ਉਹ ਗੱਲ ਨਿਕਲ ਗਈ, ਫਿਰ ਰੌਲਾ ਪੈ ਗਿਆ, ਕੋਰਟ 'ਚ ਚਲੇ ਗਏ, ਹਾਈ ਕੋਰਟ 'ਚ ਤਿੰਨ ਵਾਰੀ ਗਏ ਨੇ ਨਾ। ਤੋ ਉਹ ਉਹਨਾਂ ਨੇ ਛੇ ਤਰੀਕ ਰੱਖ ਲਈ, ਛੇ ਫਰਵਰੀ। ਕੋਰਟ ਦੇ ਵਿੱਚ ਗਏ ਤਾਂ ਉਹ ਕਹਿੰਦੇ ਜੀ ਨਹੀਂ, ਪਹਿਲਾਂ ਕਰੋ, ਤੀਹ ਜਨਵਰੀ ਆ ਗਈ। ਉੱਥੇ ਤੱਕ ਤਾਂ ਬਿਲਕੁਲ ਠੀਕ ਲੱਗਦਾ ਸੀ ਕਿ ਚੰਡੀਗੜ੍ਹ ਹਾਈ ਕੋਰਟ ਬਿਲਕੁਲ ਠੀਕ ਕਰ ਗਿਆ, Punjab and Haryana High Court. ਲੇਕਿਨ ਜੋ ਕੁਝ ਹੋਇਆ ਤੀਹ ਜਨਵਰੀ ਨੂੰ, ਵੀਡੀਓਗ੍ਰਾਫੀ ਹੋਈ ਤੇ ਵੀਡੀਓਗ੍ਰਾਫੀ 'ਚ ਜੋ ਕੁਝ ਹੋਇਆ ਉਹ ਸਭ ਨੇ ਦੇਖਿਆ, ਤੁਸੀਂ ਦੇਖਿਆ, ਮੈਂ ਦੇਖਿਆ। ਔਰ ਅਨਿਲ ਮਸੀਹ ਨੇ ਜੋ ਕੁਝ ਕੀਤਾ, ਜਿਵੇਂ ਕੀਤਾ, ਜਿਵੇਂ ਉਹ ਪਤਾ ਨਹੀਂ ਲੋਕ ਇਸ ਤਰ੍ਹਾਂ ਦੇ ਕਿਵੇਂ ਇਸ ਤਰ੍ਹਾਂ ਦੀ ਪੋਜੀਸ਼ਨ 'ਚ ਪਹੁੰਚ ਜਾਂਦੇ ਨੇ। ਗਲਤੀ ਤਾਂ ਆਮ ਆਦਮੀ ਪਾਰਟੀ ਤੋਂ ਇਹ ਵੀ ਹੋਈ ਨਾ, ਜਦੋਂ ਪਟੀਸ਼ਨ ਪਾਈ ਸੀ ਹਾਈ ਕੋਰਟ 'ਚ, ਪ੍ਰੈਜ਼ਾਈਡਿੰਗ ਅਫਸਰ ਕੋਈ ਨਿਰਪੱਖ ਮੰਗ ਕਰਦੇ, ਇਹਨਾਂ ਨੇ ਮੰਗ ਨਹੀਂ ਕੀਤੀ, ਉਹ ਉਹੀ ਬਣਾਤਾ। ਤੇ ਉਹ ਫਿਰ ਜਿਵੇਂ ਕੈਮਰੇ ਵੱਲ ਦੇਖਦਾ ਹੈ ਤੇ ਫਿਰ ਵੋਟਾਂ ਜਿਹੜੀਆਂ ਉਹ ਇਨਵੈਲਿਡ ਕਰਨ ਲਈ ਕੱਟ ਵੱਢ ਕਰਦਾ ਉੱਥੇ, ਉਹ ਸਾਰਾ ਸਪਸ਼ਟ ਨਜ਼ਰ ਆਉਂਦਾ ਹੈ। ਤੇ ਤੁਹਾਨੂੰ ਯਾਦ ਹੀ ਹੈ ਨਾ ਕਿ ਪੈਂਤੀ ਕੌਂਸਲਰ ਨੇ, ਪੈਂਤੀਆਂ ਚੋਂ ਵੀਹ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਨਾਲ ਨੇ, ਸੋਲਾਂ ਵੋਟਾਂ ਜਿਹੜੀਆਂ ਅੱਠ ਉਹਨਾਂ ਨੇ ਇਨਵੈਲਿਡ ਕਰਤੀਆਂ। ਅਕਾਲੀ ਸ਼ਾਇਦ ਉਧਰ ਚਲੇ ਗਏ, ਪੰਦਰਾਂ ਉਹਨਾਂ ਦੀ ਆਪਦੀਆਂ ਕਿਰਨ ਖੇਰ ਦੀ ਬੁਲਾ ਕੇ। ਤੋ ਜੋ ਵੀ ਹੋਇਆ ਉਹ ਕੈਮਰੇ ਦੇ ਸਾਹਮਣੇ ਹੈ ਨਾ, ਕੈਮਰੇ 'ਚ ਨਜ਼ਰ ਆ ਰਿਹਾ। ਤੋ ਬਸ ਇਸੇ ਜਿਹੜੀ ਵੀਡੀਓ ਸੀ ਨਾ, ਉਹਨੇ ਫਸਾਤਾ। ਜਦੋਂ ਅੱਛਾ ਉੱਥੇ ਹਾਈ ਕੋਰਟ ਨੇ ਨਹੀਂ ਰਾਹਤ ਦਿੱਤੀ, ਇਹ ਵੀ ਤੁਹਾਨੂੰ ਦੱਸਦਾ, ਤਿੰਨ ਹਫ਼ਤੇ ਦਾ ਕਾਹਦਾ ਟਾਈਮ ਬਈ, ਸਟੇ ਤਾਂ ਲਾਓ ਨਾ ਤੁਸੀਂ। ਉਹ ਤਾਂ ਬਜਟ ਸੈਸ਼ਨ ਬੁਲਾ ਰਿਹਾ, ਬਾਹਰ ਕੁੱਟ ਖਾ ਰਹੇ ਨੇ, ਕੱਲ ਸਨੀ ਆਹਲੂਵਾਲੀਆ ਦੀ ਪੱਗ ਲਹਿ ਗਈ। ਤੇ ਸੁਪਰੀਮ ਕੋਰਟ 'ਚ ਜਦੋਂ ਕੇਸ ਗਿਆ, ਸੁਪਰੀਮ ਕੋਰਟ ਤੋਂ ਜਿਹੜੀ ਰਾਹਤ ਮੰਗੀ, ਉਹਨਾਂ 'ਚ ਦੋ ਰਾਹਤਾਂ ਮਿਲ ਗਈਆਂ ਉਹਨਾਂ ਨੂੰ। ਇੱਕ ਮਿਲੀ ਕਿ ਬਜਟ ਸੈਸ਼ਨ ਤੇ ਰੋਕ ਲੱਗੀ, ਜਿਹੜਾ ਕੱਲ੍ਹ ਹੋਣਾ ਸੱਤ ਫਰਵਰੀ ਹੋਣਾ ਸੀ, ਅਗਲੇ ਹੁਕਮਾਂ ਤੱਕ ਕੋਈ ਤੁਸੀਂ ਨਹੀਂ ਕਰ ਸਕੋਗੇ, ਜਿਹੜਾ ਇਹਨਾਂ ਦਾ ਹੁਣ ਮੇਅਰ ਹੈ ਭਾਰਤੀ ਜਨਤਾ ਪਾਰਟੀ ਦਾ, ਨੰਬਰ ਇੱਕ। ਨੰਬਰ ਦੋ, ਕਹਿੰਦੇ ਜਿੰਨਾ ਵੀ ਰਿਕਾਰਡ ਹੈ ਉਹ ਤੁਸੀਂ ਜਿਹੜਾ ਹੈ ਉਹ ਹਾਈ ਕੋਰਟ ਦੇ ਵਿੱਚ ਜਮ੍ਹਾਂ ਕਰੋ, ਪ੍ਰੈਜ਼ਾਈਡਿੰਗ ਅਫਸਰ ਜਿਹੜਾ ਉਹਨਾਂ ਦਾ ਰਜਿਸਟਰਾਰ ਹੁੰਦਾ ਉਹਨੂੰ ਦਿਓ।
ਤੇ ਬਈ ਟਿੱਪਣੀਆਂ ਬੜੀਆਂ ਸਖਤ ਪਿਆਰੇ ਦਰਸ਼ਕੋ ਕੀਤੀਆਂ, ਜਿਹਦੇ ਕਰਕੇ ਮੈਂ ਕਹਿੰਦਾ ਵੀ ਕਈ ਵਾਰੀ ਠੰਡਕ ਪਹੁੰਚਦੀ ਹੈ ਇਸ ਸਿਸਟਮ 'ਚ ਜਿੱਥੇ ਇਨਸਾਫ ਮਿਲਣਾ ਬਹੁਤ ਔਖਾ ਹੈ, ਜਿਹਦੇ ਬਾਰੇ ਪਾਤਰ ਸਾਹਿਬ ਦਾ ਸ਼ੇਰ ਬਾਰ-ਬਾਰ ਬੋਲਦੇ ਆ ਕਿ ਬੰਦਾ ਬਿਰਖ ਹੋ ਜਾਂਦਾ ਹੈ ਇਨਸਾਫ ਕਚਹਿਰੀਆਂ 'ਚ ਖੜਾ ਇਨਸਾਫ ਲੈਣ ਦੀ ਆਸ ਦੇ ਵਿੱਚ। ਕਈ ਵਾਰ ਤਾਂ ਪੀੜ੍ਹੀਆਂ ਵੀ ਬਦਲ ਜਾਂਦੀਆਂ ਨੇ, ਇਨਸਾਫ ਨਹੀਂ ਮਿਲਦਾ। ਉਹ ਉੱਥੇ ਫਿਰ ਜਦੋਂ ਇਸ ਤਰ੍ਹਾਂ ਦੀਆਂ ਟਿੱਪਣੀਆਂ ਆਉਂਦੀਆਂ ਨੇ, ਕਹਿੰਦੇ ਕਮਾਲ ਹੈ, ਮਤਲਬ ਨਜ਼ਰ ਆਉਂਦਾ ਹੈ ਉਹ ਜਿਵੇਂ ਦੇਖ ਰਿਹਾ ਕੋਈ ਚੋਰ ਦੇਖ ਰਿਹਾ ਹੁੰਦਾ ਤੇ ਜਿਹੜਾ ਛੇੜਛਾੜ ਕਰ ਰਿਹਾ ਹੈ ਅਨਿਲ ਮਸੀਹ ਬੈਲਟ ਪੇਪਰ ਨਾਲ, ਕਹਿੰਦੇ ਭਗੌੜੇ ਦੀ ਤਰ੍ਹਾਂ ਕਿਉਂ ਦੇਖ ਰਿਹਾ ਹੈ? ਮਤਲਬ ਇਹ ਸਮਝ ਨਹੀਂ ਆਉਂਦੇ ਕੈਮਰੇ ਵੱਲ ਦੇਖ ਕੇ ਕਿਉਂ ਇਹਨਾਂ ਨਾਲ ਛੇੜਛਾੜ ਕਰ ਰਿਹਾ ਹੈ। ਇਹ ਕਹਿੰਦਾ ਇਹਨੂੰ ਦੱਸ ਦਿਓ, ਸੁਪਰੀਮ ਕੋਰਟ ਸਭ ਕੁਝ ਦੇਖ ਰਹੀ ਹੈ, ਇਹ ਤਾਂ ਲੋਕਤੰਤਰ ਦਾ ਮਜ਼ਾਕ ਹੈ। ਇਹ ਕਹਿੰਦਾ ਸਾਡੀ ਇਹ ਤਾਂ ਲੋਕਤੰਤਰ ਦੀ ਹੱਤਿਆ ਕਰਤੀ। ਯਾਨੀ ਇਹ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਬਹੁਤ ਵਾਰ ਕਹਿੰਦੇ ਕਿ ਲੋਕਤੰਤਰ ਲੁੱਟ ਲਿਆ, ਜਾਂ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਕਿ ਛੱਬੀ ਜਨਵਰੀ ਗਣਤੰਤਰ ਦੇ ਮਹੀਨੇ 'ਚ ਜਿਹੜਾ ਹੈ ਲੋਕਤੰਤਰ ਲੁੱਟਿਆ ਗਿਆ, ਉਹ ਤਾਂ ਸਿਆਸੀ ਬੰਦੇ ਕਰਦੇ ਨੇ। ਜਦੋਂ ਚੀਫ ਜਸਟਿਸ ਨੇ ਇਹ ਗੱਲ ਕੀਤੀ, ਮੈਂ ਉਹਦਾ ਜ਼ਿਕਰ ਕਰ ਰਿਹਾ, ਖੈਰ ਉਹਦੇ 'ਚ ਉਹਨੇ ਕਹਿੰਦਾ ਵੀ ਸੁਪਰੀ ਇਹਦੇ ਇਹਦੇ ਤਾਂ ਮੁਕੱਦਮਾ ਚੱਲਣਾ ਚਾਹੀਦਾ। ਇਹ ਉਦੋਂ ਪਹਿਲਾਂ ਰਾਘਵ ਚੱਢਾ ਨੇ ਵੀ ਕਿਹਾ ਸੀ ਕਿ ਇਹਨੂੰ ਗ੍ਰਿਫਤਾਰ ਕਰਨਾ ਚਾਹੀਦਾ। ਉੱਨੀ ਫਰਵਰੀ ਨੂੰ ਬੁਲਾ ਲਿਆ ਉਹਨੂੰ, ਉੱਨੀ ਫਰਵਰੀ ਨੂੰ ਸੁਪਰੀਮ ਕੋਰਟ ਨੇ ਕਾਲ ਕਰ ਲਿਆ। ਹੁਣ ਉਹ ਨਹੀਂ ਬਚਦਾ, ਵੈਸੇ ਲੱਗ ਨਹੀਂ ਰਿਹਾ ਕਿ ਉਹ ਬਚ ਜਾਊਗਾ। ਅੱਠ ਬੈਲਟ ਪੇਪਰ ਜਿਹੜੇ ਉਹਨੇ ਕੀਤੇ ਆ ਗੜਬੜ। ਸੋ ਇਹ ਜਿਹੜਾ ਫੈਸਲਾ ਆਇਆ ਹੈ, ਵੈਸੇ ਤਾਂ ਬਾਰਾਂ ਨੂੰ ਫੈਸਲਾ ਆਉਣਾ। ਮੈਨੂੰ ਪੁੱਛਿਆ ਕਿਸੇ ਨੇ ਵੀ ਕੀ ਹੋਊਗਾ ਹੁਣ, ਉਹ ਮੈਂ ਕਿਹਾ ਭਾਈ ਦੇਖੋ ਇਹ ਸੁਪਰੀਮ ਕੋਰਟ ਹੈ, ਟਿੱਪਣੀਆਂ ਬਹੁਤ ਵਾਰ ਸਖਤ ਕਰਦੀ ਹੈ, ਪਰ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਉਨਾ ਚਿਰ ਤੁਸੀਂ ਕੁਛ ਨਹੀਂ ਕਹਿ ਸਕਦੇ। ਫੈਸਲੇ ਤਾਂ ਦੋ ਹੀ ਆ ਸਕਦੇ ਹੁੰਦੇ ਨੇ ਜਾਂ ਆਉਣਾ ਚਾਹੀਦਾ, ਇੱਕ ਤਾਂ ਵੀ ਚੋਣ ਦੁਬਾਰਾ ਕਰੋ, ਉਹ ਸਬੂਤ ਮਿਲ ਗਏ ਨੇ ਵੀ ਇਹ ਗਲਤ ਚੋਣ ਹੋਈ ਹੈ, ਦੁਬਾਰਾ ਕਰ ਲਓ ਤੇ ਤੁਹਾਡਾ ਹੋ ਜਾਊਗਾ ਗੱਲ। ਪਰ ਉਹਨਾਂ ਨੂੰ ਟਾਈਮ ਦੇਤਾ ਕਿ ਤੁਸੀਂ ਆਪਦਾ ਪੱਖ ਰੱਖੋ। ਹੁਣ ਉਹ ਪੱਖ ਕਿਵੇਂ ਰੱਖੂ ਅਨਿਲ ਸਰੀਨ? ਇਹ ਕਹਿ ਸਕਦਾ ਕਿ ਜੀ ਮੈਂ ਤਾਂ ਛੇੜਛਾੜ ਨਹੀਂ ਕੀਤੀ, ਇਹ ਤਾਂ ਪਹਿਲਾਂ ਦੀ ਹੋਈ ਹੀ ਹੈ, ਇਹ ਕਹੂਗਾ ਹੀ, ਹੋਰ ਕੀ ਕਹਿ ਸਕਦਾ ਜਦੋਂ ਬੰਦਾ ਚੋਰੀ ਫੜੀ ਜਾਵੇ। ਜੇ ਉਹਨੇ ਇਹ ਕਿਹਾ ਤਾਂ ਫਿਰ ਕੀ ਹੋਊਗਾ? ਫਿਰ ਹੋਊਗਾ ਕਿ ਕਹਿਣਗੇ ਜੀ ਇਹਨੂੰ ਫੋਰੈਂਸਿਕ ਸਾਇੰਸ ਲੈਬੋਰਟਰੀ 'ਚ ਭੇਜ ਦਿਓ, ਐਕਸਪਰਟ ਕੋਲ ਭੇਜੋ, ਹੈਂਡਰਾਈਟਿੰਗ ਦੇਖੋ ਕਿਹਦੀ ਹੈ। ਇਹ ਵੀ ਹੋ ਸਕਦਾ। ਉਹ ਉਹਦੇ ਭੇਜਣ ਲਈ ਟਾਈਮ ਲੱਗੂਗਾ ਤੇ ਉਹ ਆਊਗੀ ਰਿਪੋਰਟ, ਫਿਰ ਜਿਹੜਾ ਹੈ ਉੱਥੇ ਕੀ ਮੈਨੀਪੂਲੇਸ਼ਨ ਹੁੰਦੀ ਹੈ ਜਾਂ ਨਹੀਂ ਹੁੰਦੀ, ਉਸ ਤੋਂ ਬਾਅਦ ਫਿਰ ਸੁਪਰੀਮ ਕੋਰਟ ਫੈਸਲਾ ਦੇਊ। ਪਰ ਹੁਣ ਲੱਗਦਾ ਇਹ ਹੈ ਕਿ ਇੰਨੇ ਧੱਕਾ ਜੋਰੀ ਤੋਂ ਜਿਹੜੀ ਕੀਤੀ ਗਈ ਸੀ ਉਹਦੇ ਜਿਹੜੇ ਸਬੂਤ ਮਿਲ ਗਏ, ਉਹ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਉਹਨੂੰ ਇਹ ਰਾਹਤ ਮਿਲੂਗੀ। ਇਹ ਤਾਂ ਹੁਣ ਨਜ਼ਰ ਆਉਣ ਲੱਗ ਗਿਆ, ਟਿੱਪਣੀਆਂ ਤੋਂ ਬਾਅਦ ਵੀ ਤੇ ਸਬੂਤਾਂ ਤੋਂ ਬਾਅਦ ਵੀ।
ਤੇ ਇਹੀ ਸ਼ਾਇਦ ਵੱਡਾ ਕਾਰਨ ਹੈ ਕਿ ਭਾਰਤੀ ਜਨਤਾ ਪ- ਵੈਸੇ ਤਾਂ ਪਾਰਟੀਆਂ ਨੂੰ ਕੁਝ ਫਰਕ ਨਹੀਂ ਪੈਂਦਾ ਹੁੰਦਾ ਕਿ ਜਦੋਂ ਤੁਹਾਡੇ ਜਿਹੜਾ ਬੰਦਾ ਨਾ ਸਿਆਸਤ ਚ ਆਉਂਦਾ, ਉਹਦੀ ਪਹਿਲੀ ਸ਼ਰਤ ਹੈ ਕਿ ਉਹ ਢੀਠ ਹੋ ਜੇ, ਉਹ ਢੀਠ ਹੋ ਜਾਂਦਾ ਤੇ ਉਹਨੂੰ ਕੋਈ ਫਰਕ ਨਹੀਂ ਪੈਂਦਾ ਕੀ ਹੋ ਰਿਹਾ। ਹੁਣ ਆਪਾਂ ਦੇਖੀਏ, ਕੋਈ ਇੱਜ਼ਤ ਦਾ ਸਵਾਲ ਨਹੀਂ ਬਣਾਉਂਦੇ ਉਹ, ਮਤਲਬ ਵੀ ਆਹ ਹੋ ਗਿਆ ਜੀ, ਮੈਂ ਯੂ ਟਰਨ ਲੈ ਲਿਆ ਜਾਂ ਉਹ ਕਰ ਲਿਆ, ਪਰ ਲੋਕ ਤਾਂ ਸੋਚਦੇ ਨੇ। ਇਹੀ ਕਾਰਨ ਹੈ ਜਿਹੜੀ ਕਿਆਸ ਅਰਾਈ ਬੜੇ ਪੱਧਰ ਤੇ ਅਫਵਾਹ ਫੈਲੀ ਹੈ ਕਿ ਇਸ ਚੋਣ ਕਾਰਨ ਹੀ ਗਵਰਨਰ ਨੂੰ ਉੱਥੋਂ ਜਾਣਾ ਪਿਆ, ਬਨਵਾਰੀ ਲਾਲ ਪੁਰੋਹਿਤ ਨੂੰ, ਕਿਉਂਕਿ ਉਹਨੇ ਸਹੀ ਤਰੀਕੇ ਨਾਲ ਹੈਂਡਲ ਨਹੀਂ ਕੀਤੀ, ਵੀਡੀਓ ਬਾਹਰ ਆ ਗਈ ਤੇ ਉਹ ਫਜ਼ੀਹਤ ਹੋਈ ਭਾਰਤੀ ਜਨਤਾ ਪਾਰਟੀ ਦੀ। ਉਹ ਤਾਂ ਹੁਣ ਵੱਡੇ ਪੱਧਰ ਤੇ ਹੋਊਗੀ, ਹੁਣ ਇਲੈਕਸ਼ਨ ਚ ਹੋਊਗੀ ਤੇ ਇਹ ਕਰਦੇ ਨੇ ਤੇ ਕਰ ਵੀ ਰਹੇ ਨੇ। ਮੈਂ ਤਾਂ ਤੁਹਾਨੂੰ ਇਹ ਵੀ ਦੱਸਿਆ ਸੀ, ਇਹ ਸੁਭਾਸ਼ ਚੰਦਰ ਹੈ ਜੀਟੀਵੀ ਵਾਲਾ, ਇਹ ਰਾਜ ਸਭਾ ਦਾ ਮੈਂਬਰ ਕਿਵੇਂ ਬਣਿਆ ਸੀ ਵੀ? ਵੋਟਾਂ ਤਾਂ ਹੈ ਨਹੀਂ ਸੀ ਭਾਰਤੀ ਜਨਤਾ ਪਾਰਟੀ ਕੋਲ, ਕਿਵੇਂ ਬਣ ਗਿਆ ਸੀ ਫਿਰ? ਇਸ ਤਰ੍ਹਾਂ ਹੀ ਬਣਿਆ ਸੀ। ਉੱਥੇ ਇੱਕੋ ਫਰਕ ਸੀ, ਜਿਹੜੀਆਂ ਇਨਵੈਲਿਡ ਵੋਟਾਂ ਸੀ ਉਹ ਵੋਟਰਾਂ ਨੇ ਨਹੀਂ ਕਿਹਾ ਕਿ ਜੀ ਸਾਡੀਆਂ ਇਨਵੈਲਿਡ ਗਲਤ ਕਰੀਆਂ ਨੇ, ਲੋਕਾਂ ਨੇ ਕਿਹਾ ਵੀ ਗਲਤ ਹੋਈਆਂ ਨੇ, ਇਹ ਇਸ ਤਰ੍ਹਾਂ ਜਿੱਤ ਗਿਆ, ਲੋਕਾਂ ਨੇ ਕਿਹਾ ਸੀ ਨਾ। ਇੱਥੇ ਤਾਂ ਜਿਹੜੇ ਬੰਦੇ ਦੀਆਂ ਅੱਠ ਵੋਟਾਂ ਨੇ ਉਹ ਕਹਿ ਰਹੇ ਨੇ ਵੀ ਅਸੀਂ ਸਾਡੀ ਗਲਤ ਕੀਤੀਆਂ ਨੇ, ਤੇ ਜਿਹੜਾ ਬੰਦਾ ਕੌਂਸਲਰ ਗਲਤ ਵੋਟ ਥੋੜੀ ਬਹੁਤ, ਚਲੋ ਮੰਨ ਲਓ ਇੱਕ ਅੱਧੀ ਹੋ ਜੂ, ਅੱਠ ਹੀ ਕਿਉਂ ਹੋਈਆਂ? ਤੋ ਇਸ ਕਰਕੇ ਇਹ ਸਾਰਾ ਜਿਹੜਾ ਹਿਸਾਬ ਕਿਤਾਬ ਜੇ ਚ ਭਾਰਤੀ ਜਨਤਾ ਪਾਰਟੀ ਨੇ ਲੂਜ਼ ਕੀਤਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਬਾਕੀ ਤਾਂ ਬਹੁਤ ਕੁਝ ਚੱਲਦਾ ਹੈ, ਉਹ ਵੀ ਆਮ ਆਦਮੀ ਪਾਰਟੀ ਜਾਂ ਕੇਜਰੀਵਾਲ ਜਾਂ ਭਗਵੰਤ ਮਾਨ ਜਾਂ ਅੰਦਰ, ਉਹ ਗੱਲਾਂ ਤਾਂ ਆਪਾਂ ਹਰ ਰੋਜ਼ ਹੀ ਕਰਦੇ ਹਾਂ, ਹੁਣ ਵੀ ਕਰਾਂਗੇ। ਲੇਕਿਨ ਲੋਕਤੰਤਰ ਦੇ ਵਿੱਚ ਜੇ ਸੱਚਮੁੱਚ ਹੀ ਲੋਕਤੰਤਰ ਨੂੰ ਬਚਾਉਣਾ ਹੈ ਤਾਂ ਘੱਟੋ ਘੱਟ ਇਹ ਤਾਂ ਬਚਾ ਕੇ ਰੱਖੀਏ। ਇੰਨਾ ਧੱਕਾ ਨਹੀਂ ਹੋਣਾ ਚਾਹੀਦਾ ਸੀ ਜਿੰਨਾ ਹੋਇਆ। ਸੁਪਰੀਮ ਕੋਰਟ ਨੂੰ ਹਾਲ ਦੀ ਘੜੀ ਤਾਂ ਮੈਂ ਸਮਝਦਾ ਸਾਨੂੰ, ਮੈਨੂੰ ਤਾਂ ਥੋੜੀ ਬਹੁਤੀ ਰਾਹਤ ਮਿਲੀ ਹੈ ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀਆਂ ਇਹਨਾਂ ਟਿੱਪਣੀਆਂ ਤੋਂ। ਹੁਣ ਇੰਨਾ ਹੀ, ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ।